ਤੋ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਸੁਪਨੇ ਉਹ ਪੂਰੇ ਕਰਨੇ ਆ ਵੱਧ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦੇਣਾ ਆ ਆਪਾਂ ਦੇਖਦੇ ਆ ਕਿ 45000 ਦੇ ਕਰੀਬ ਪਹਿਲੀ ਆਪਾਂ ਰੋਜ਼ਗਾਰ ਦੇ ਚੁੱਕੇ ਆ ਆਪਣੇ ਨੌਜਵਾਨਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਗਾ ਭਗਵੰਤ ਮਾਨ ਸਰਕਾਰ ਦਾ ਕਿ ਉਹ ਬਹੁਤ ਲੋਕਾਂ ਨੂੰ ਬੇਰੁਜ਼ਗਾਰਾਂ ਨੂੰ ਨੌਕਰੀ ਦੇ ਰਹੇ ਨੇ ਜਿਹੜੇ ਕਿਸਾਨਾਂ ਦੀ ਸ਼ਹਾਦਤ ਹੋਈ ਸੀ ਹਾਂ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਪੁਜਾਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤਿੰਨ ਪਰਿਵਾਰਾਂ ਨੂੰ ਤੇ ਇੱਕ ਬੱਸੀ ਪਠਾਣਾ ਦੇ ਸੋਹਾਗੀ ਦਾ ਪਰਿਵਾਰ ਉਹਨਾਂ ਦੇ ਬੱਚਿਆਂ ਨੂੰ ਅਸੀਂ ਜਿਹੜਾ ਸਰਕਾਰੀ ਨੁਕਤੀ ਪੱਤਰ ਦੇ ਰਹੇ ਨੌਕਰੀ ਲਈ ਔਰ ਮੇਰੇ ਨਾਲ ਜਿਹੜੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤਿੰਨ ਨੇ ਜਿਹੜੇ ਜਿਨ੍ਹਾਂ ਵਿੱਚ ਬਰਾਸਪਿੰਡ ਸੋਹਾ ਜਿਹੜੀ ਸਲੇਮਪੁਰ ਬਿਨਾਂ ਦੇ ਪਰਿਵਾਰਾਂ ਵਿੱਚੋਂ ਇਹਨਾਂ ਦੇ ਕਿਸੇ ਦੇ ਦਾਦਾ ਸੀ ਕਿਸੇ ਦੇ ਫਾਦਰ ਸਾਹਿਬ ਸੀ ਉਹਨਾਂ ਦੀ ਸ਼ਹਾਦਤ ਹੋਈ ਸੀ ਇਸ ਤਰ੍ਹਾਂ ਸਾਡੀ ਧੀਕ ਸੁਆਦੀ ਤੋਂ ਉਹਨਾਂ ਦੇ ਫਾਦਰ ਸਾਹਿਬ ਦੀ ਸ਼ਹਾਦਤ ਹੋਈ ਸੀ ਉਹਨਾਂ ਨੂੰ ਅੱਜ ਸੀ ਪੰਜਾਬ ਸਰਕਾਰ ਵੱਲੋਂ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਪੁੱਤੀ ਪੱਤਰ ਦਿੱਤਾ ਮੇਰੇ ਨਾਲ ਸਾਡੇ ਚੀਫ ਐਗਰੀਕਲਚਰ ਅਫਸਰ ਡਿਸਟ੍ਰਿਕਟ ਦੇ ਐਡੀਸ਼ਨਲ ਚੀਫ ਐਗਰੀਕਲਚਰ ਅਫਸਰ ਹੋਰ ਜਿਹੜੇ ਸਾਰੇ ਇੱਥੇ ਦੇ ਐਗਰੀਕਲਚਰ ਅਫਸਰ ਇਹਦੇ ਮਲਾਜੂ ਸਾਹਿਬਾਨੋ ਹਾਜ਼ਰ ਮੈਂ ਸਾਰੇ ਪਰਿਵਾਰਾਂ ਨੂੰ ਵਧਾਈ ਦਿੰਦਾ ਹਾਂ ਇਹ ਆਦਿ ਕੋ ਪੰਜਾਬ ਸਰਕਾਰ ਦੇ ਜਿਹੜੇ ਮੁਲਾਜ਼ਮ ਬਣ ਗਏ ਔਰ ਇਹਨਾਂ ਨੂੰ ਇੱਕ ਇਹ ਵੀ ਕਹਿ ਕੇ ਗਏ ਸਾਰੇ ਨੇ ਕਿ ਇਮਾਨਦਾਰੀ ਨਾਲ ਕੰਮ ਕਰਨਾ ਕਿਉਂਕਿ ਇਹ ਸਰਕਾਰ ਉਹ ਹੈ ਇਮਾਨਦਾਰ ਸਰਕਾਰ ਮੈਂ ਆਪ ਜਾ ਜਾ ਕੇ ਆਫਿਸ 'ਚ ਇਹ ਜਿਹੜੇ ਸਾਰੇ ਨੁਕਤੀ ਪੱਤਰ ਉਥੋਂ ਰਿਲੀਜ਼ ਕਰਵਾਏ ਨੇ ਔਰ ਇਥੋਂ ਦੇ ਜਿਹੜਾ ਸਾਡਾ ਸਟਾਫ ਹੈ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਰਾਤ ਨੂੰ 7-8 ਵਜੇ ਤੱਕ ਬੈਠ ਕੇ ਉਹਨਾਂ ਨੇ ਸਾਰਾ ਇਹ ਫਾਰਮਲਿਟੀਆਂ ਪੂਰੀਆਂ ਕਰਕੇ ਅੱਜ ਇਹਨਾਂ ਨੂੰ ਅਸੀਂ ਨੁਕਤੀ ਪੱਤਰ ਦਿੱਤੇ ਸੋ ਅਸੀਂ ਰੰਗਲਾ ਪੰਜਾਬ ਬਣਾਉਣਾ ਮਾਨਯੋਗ ਮੁਖਤਰੀ ਸਰਦਾਰ ਪ੍ਰਤਾਪ ਸਿੰਘ ਮਾਨ ਸਾਹਿਬ ਦੇ ਜਿਹੜੇ ਸੁਪਨੇ ਉਹ ਪੂਰੇ ਕਰਨੇ ਆ ਵੱਧ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦੇਣਾ ਆ ਆਪਾਂ ਦੇਖਦੇ ਆ ਕਿ 45000 ਦੇ ਕਰੀਬ ਪਹਿਲੀ ਆਪਾਂ ਰੋਜ਼ਗਾਰ ਦੇ ਚੁੱਕੇ ਆਪਣੇ ਨੌਜਵਾਨਾਂ ਨੂੰ ਔਰ ਅੱਜ ਦਾ ਜਿਹੜਾ ਮੇਰੇ ਲਈ ਬਹੁਤ ਅਹਿਮ ਦਿਨ ਹੈ ਕਿ ਗਿੱਲੇ ਸਵੇ ਕਿਸਾਨ ਸਰਛੀ ਜੀ ਹੋਇਆ ਸੀ ਉਹਨਾਂ ਦੇ ਸਾਰੇ ਬੱਚਿਆਂ ਨੂੰ ਅਸੀਂ ਨਿੱफ्टी ਪੱਤਰ ਦੇਤੇ ਇੱਕ ਪਿੰਡ ਦਾ ਛਲੇੜੀ ਕਲਾਂ ਦਾ ਰਹਿਣਾ ਉਹ ਵੀ ਬਹੁਤ ਚੀਤੀ ਸੀ ਪੰਜਾਬ ਸਰਕਾਰ ਵੱਲੋਂ ਨਿੱफ्टी ਪੱਤਰ ਦਵਾਂਗੇ ਕੀ ਅੱਜ ਦੇ ਸਾਡੇ ਸਰਕਾਰ ਵੱਲੋਂ ਬਨੀਰ ਸਿੰਘ ਰਾਏ ਜੀ ਨੂੰ ਮਨੁਤਿਆਤਮਾਨ ਸਰਕਾਰ ਨੇ ਮੇਰੇ ਦਾਦਾ ਜੀ ਸ਼ਹੀਦ ਹੋਏ ਸੀ ਕਿਸਾਨ ਭਾਰਤ ਦੇ ਵਿੱਚ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਅੱਜ ਮਾ ਦੇ ਰਿਵਾਰ ਸੀਗਾ ਤੇ ਮੈਨੂੰ ਅੱਜ ਨੌਕਰੀ ਮਿਲੀ ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਗਾ ਭਗਵਾਨਤਮਾਨ ਸਰਕਾਰ ਦਾ ਕਿ ਉਹ ਬਹੁਤ ਲੋਕਾਂ ਨੂੰ ਬੇਰਜ਼ਗਾਰਾਂ ਨੂੰ ਨੌਕਰੀ ਦੇ ਰਹੇ ਨੇ ਸੋ ਕੀ ਨਾ ਮਤ ਮੇਰਾ ਨਾਮ ਹਰਮਨ ਸੇ ਸਿੰਘ ਪਿੰਡ ਮੋਰਾ ਪਿੰਡ ਸਲੇਮਪੁਰ ਕੀ ਗੱਲ ਹੋਈ ਸੀ ਮੇਰੇ ਦਾਦਾ ਜੀ ਦੀ ਹੋਣੀ ਸੀ ਚਾਂਸ ਕਿ ਕੀ ਮਾਦਾ ਲੱਗ ਰਿਹਾ ਤੁਹਾਨੂੰ ਨੌਕਰੀ ਮਿਲੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਕਿਸੇ ਵਾਰ ਪਹਿਲਾਂ ਵੀ ਦੇਰ ਦੀ ਵਾਰਸੀ ਦਾ ਘਰੇ ਤੇ ਮੈਂ ਬਾਹਰ ਦਾ ਵੀ ਟਰਾਈ ਕੀਤਾ ਪਰ ਉਨੇ ਪੈਸੇ ਨਹੀਂ ਸੀਗੇ ਤੇ ਹੁਣ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਵੇਤੀ ਵੜੀ ਦੇ ਬਾਗ ਵਿੱਚ ਨੌਕਰੀ ਮਿਲ ਗਈ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਗਾ ਲਈ ਇਸ ਦਿਨ ਆਈ ਜੀ ਜੋ ਮੈਨੂੰ ਆਪਣੇ ਹੱਥੀਂ ਹੱਥ ਨਾਲ ਮੈਨੂੰ ਨੌਕਰੀ ਦਿੱਤੀ ਹੈ